ਭਗਵੰਤ ਮਾਨ ਸਾਹਿਬ ਲੈਂਡ ਪੂਲਿੰਗ ਕੇ ਲੈਂਡ ਗ੍ਰੇਵਿੰਗ ਇਹ ਧੱਕੇ ਨਾਲ ਕਿਸਾਨਾਂ ਦੀ ਜ਼ਮੀਨ ਖੋ ਕੇ ਪੰਜਾਬ ਸਰਕਾਰ ਸਿਰਫ ਤੇ ਸਿਰਫ ਆਵਾਮ ਆਦਮੀ ਪਾਰਟੀ ਆਪਣੀਆਂ ਜੇਬਾਂ ਭਰਦੀਆਂ ਚਾਹੁੰਦੀ ਔਰ ਇਹ ਜਿਹੜੀ ਸਕੀਮ ਹੈ ਪਹਿਲੇ ਦਿਨੋਂ ਹੀ ਗੋਲਮਾਲ ਹੁਣ ਤਾਂ ਇਹ ਇੱਕ ਹੋਰ ਸੱਚ ਸਾਹਮਣੇ ਆਇਆ ਕਿ ਆਹ ਜਿਹੜੀ ਲੈਂਡ ਪੂਲਿੰਗ ਦਾ ਪੋਸਟਰ ਜਾਰੀ ਕੀਤਾ ਹੈ ਇਹਦੇ ਤੇ ਆ ਕਿਸਾਨ ਦੀ ਇਹ ਸਰਪੰਚ ਸਾਹਿਬ ਦੀ ਫੋਟੋ ਲਾਈ ਹੈ ਸਰਦਾਰ ਗੁਰਮੀਤ ਸਿੰਘ ਜੀ ਜਿਹੜੇ ਮਰਿੰਡਾ ਹਲਕੇ ਦੇ ਸਰਪੰਚ ਨੇ ਤੇ ਅੱਜ ਸਰਪੰਚ ਸਾਹਿਬ ਨੇ মিডিਆ ਨੂੰ ਆ ਕੇ ਦੱਸਿਆ ਕਿ ਮੈਂ ਲੈਂਡ ਪੂਲਿੰਗ ਨਾਲ ਸਹਿਮਤ ਨਹੀਂ ਇਹ ਮੇਰੀ ਫੋਟੋ ਜਿਹੜੀ ਜਾਰੀ ਕੀਤੀ ਹੈ ਗਲਤ ਹੈ ਇਹ ਤਾਂ ਮੁੱਖ ਮੰਤਰੀ ਸਾਹਿਬ ਸਿਰਫ ਫਸਲਾ ਦਾ ਹਾਲਚਲ ਪੁੱਛਣ ਲਈ ਸਾਡੇ ਨਾਲ 1 ਮਿੰਟ ਬੈਠੇ ਤੇ ਉਸ ਤੋਂ ਬਾਅਦ ਆ ਫੋਟੋ ਜਾਰੀ ਕਰ ਭਗਵਾਨ ਜੀ ਮਾਨ ਸਾਹਿਬ ਐਡੀ 420 ਨਾਲੇ ਤੁਸੀਂ ਧੱਕੇ ਨਾਲ ਜ਼ਮੀਨਾਂ ਖੋਹਣੀਆਂ ਚਾਹ ਰਹੇ ਹੋ ਨਾਲੇ ਧੱਕੇ ਨਾਲ ਇਹ ਫੋਟੋਆਂ ਛਾਪ ਕੇ ਦਿਖਾ ਰਹੇ ਹੋ ਕਿ ਕਿਸਾਨ ਸਹਿਮਤ ਕਿਸਾਨ ਕਿੱਦਾਂ ਸਹਿਮਤ ਹੋ ਜਾਊ 40000 ਏਕੜ ਪੰਜਾਬ ਦੀ ਜ਼ਮੀਨ ਬਰਬਾਦ ਕੀਤੀ ਜਾ ਰਹੀ ਹੈ ਕਿਉਂ ਜੀ ਕਹਿੰਦੇ ਅਸੀਂ ਅਰਬਨਾਈਜੇਸ਼ਨ ਕਰਨੀ ਹੈ ਜਿਹੜੀ ਅਰਬਨਾਈਜੇਸ਼ਨ ਪੰਜਾਬ ਦੇ ਵਿੱਚ ਪਹਿਲਾਂ ਹੀ 42% ਹੈ ਸਾਰੇ ਦੇਸ਼ 'ਚ 32% ਪੰਜਾਬ ਦੇ ਵਿੱਚ 42% ਕੀ ਪੰਜਾਬ ਨੂੰ ਲੋੜ ਹੈ 40000 ਏਕੜ 'ਚ ਕਲੋਨੀਆਂ ਬਣਾਉਣ ਦੀ ਪੰਜਾਬ ਦੇ ਵਿੱਚ ਤਾਂ ਅੱਗੇ ਹੀ ਜਿਹੜੀ ਫਸਲ ਹੈ ਖੇਤੀ ਹੈ ਏਡ ਜ਼ਮੀਨ ਹੈ ਉਹ ਘਟਦੀ ਜਾ ਰਹੀ ਹੈ ਫਿਰ ਕਿਉਂ ਕਾਲੇ ਕਾਨੂੰਨਾਂ ਦਾ ਆਪਾਂ ਵਿਰੋਧ ਕੀਤਾ ਜੇ ਤੁਸੀਂ ਧੱਕੇ ਨਾਲ ਇਸੇ ਤਰੀਕੇ ਕਿਸਾਨਾਂ ਦੀ ਜ਼ਮੀਨ ਖੋਣੀ ਸੀ ਮੈਂ ਹਮੇਸ਼ਾ ਇੱਕ ਉਦਾਹਰਨ ਦਿੰਦਾ ਮੁੱਖ ਮੰਤਰੀ ਸਾਹਿਬ ਜਿਹਦਾ ਤੁਸੀਂ ਜਵਾਬ ਨਹੀਂ ਦਿੱਤਾ ਕਿ ਚੰਡੀਗੜ 1952 ਚ ਦੀ ਪੱਥਰ ਰੱਖਿਆ ਸੀ 25000 ਏਕੜ ਇਹਦੇ ਲਈ ਐਕਵਾਇਰ ਕੀਤੀ ਸੀ 75 ਸਾਲਾਂ ਚ 25000 ਏਕੜ ਉਹ ਨਹੀਂ ਭਰਿਆ ਗਿਆ ਹਲੇ ਵੀ ਮਨੀ ਮਾਜਰੇ ਹੋਰ ਚੰਡੀਗੜ ਤੇ ਸਾਰਾ ਖਾਲੀ ਪਿਆ ਤੇ ਤੁਸੀਂ 40000 ਏਕੜ ਐਕਵਾਇਰ ਕਰਨ ਲੱਗਿਓ ਚੰਡੀਗੜ ਤਾਂ ਫੇਰ ਦੋ ਸੂਬਿਆਂ ਦੀ ਰਾਜਧਾਨੀ ਇੱਕ ਯੂਟੀ ਸੋ ਇਹ ਸਿੰਪਲ ਪੰਜਾਬ ਤੇ ਕਿਸਾਨ ਨਾਲ ਧੋਖਾ ਇਹ ਜਿਹੜੀਆਂ ਜ਼ਮੀਨਾਂ ਅੱਜ ਪੰਜਾਬ ਸਰਕਾਰ ੱੱਕੇ ਨਾਲ ਲੈਂਡ ਪੂਲਿੰਗ ਦੇ ਵਿੱਚ ਲੈ ਰਹੀ ਹੈ ਇਹਨਾਂ ਤੇ ਮੁੜ ਕੇ ਬੈਂਕਾਂ ਚ ਜ਼ਮੀਨਾਂ ਰੱਖ ਕੇ ਪੰਜਾਬ ਸਰਕਾਰ ਦੇ ਕਰਜ਼ਾ ਚੱਕਣਾ ਉਹ ਕਰਜ਼ੇ ਨਾਲ ਨਾਲੇ ਤਾਂ ਆਮ ਆਦਮੀ ਪਾਰਟੀ ਨੇ ਆਪਣੀ ਰਾਜਨੀਤੀ ਚਮਕਾਉਣੀ ਹੈ ਨਾਲੇ ਜਿਹੜੇ ਵਾਅਦੇ ਕੀਤੇ ਨੇ ਲੋਕਾਂ ਦੀਆਂ ਜ਼ਮੀਨਾਂ ਤੇ ਕਰਜ਼ਾ ਲੈ ਕੇ ਉਹ ਕਰੋੜਾਂ ਰੁਪਏ ਦੀ ਜ਼ਮੀਨ ਨੂੰ ਬਰਬਾਦ ਕਰਕੇ ਇਹ ਹਜ਼ਾਰਾਂ ਰੁਪਏ ਸੋਚਦੇ ਨੇ ਕਿ પાਕੇ ਅਸੀਂ ਲੋਕਾਂ ਨੂੰ ਗੁੰਮਰਾਹ ਕਰ ਲਾਂਗੇ ਮੁੱਖ ਮੰਤਰੀ ਸਾਹਿਬ ਆਪ ਪੋਸਟਰ ਨੇ ਇਹਦੀ ਸੱਚਾਈ ਨੇ ਸਾਰੀ ਸੱਚਾਈ ਸਾਹਮਣੇ ਰੱਖ ਦਿੰਦੀ ਹੈ ਕਿ ਇਹ ਲੈਂਡ ਪੂਲਿੰਗ ਦੇ ਨਾਂ ਤੇ 75 ਸਾਲਾਂ ਦੇ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਧੋਖਾ ਜੇ ਕੋਈ ਕਰਨ ਜਾ ਰਿਹਾ ਹੈ ਤਾਂ ਆਮ ਆਦਮੀ ਪਾ